Punjab ਸਰਕਾਰ ਦੇ ਵੱਲੋਂ ਸੂਬੇ ਦੇ ਪਿੰਡਾਂ ਅਤੇ ਸ਼ਹਿਰਾਂ ਦਾ ਸਰਬਪੱਖੀ ਵਿਕਾਸ ਕਰਾਉਣ ਦੇ ਲਈ ਇਤਿਹਾਸਕ ਫੈਸਲੇ ਕੀਤੇ ਜਾ ਰਹੇ ਹਨ ਅਤੇ ਵਿਕਾਸ ਕੰਮਾਂ ਦੇ ਵਿੱਚ ਕਿਸੇ ਕਿਸਮ ਦੀ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਬੱਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਨਗਰ ਕੌਂਸਲ ਬੱਸੀ ਪਠਾਣਾ ਨੂੰ ਤੇਰਾਂ ਪੁਆਇੰਟ ਚੁਤਾਲੀ ਲੱਖ ਰੁਪਏ ਦੀ ਕੀਮਤ ਦੇ ਪੰਜ ਈ ਰਿਕਸ਼ਾ, ਫੋਗਿੰਗ ਮਸ਼ੀਨ ਅਤੇ ਇੱਕ ਪਾਣੀ ਦਾ ਟੈਂਕਰ ਸੌਂਪਣ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ। ਉਹਨਾਂ ਨੇ ਦੱਸਿਆ ਕਿ ਨਗਰ ਕੌਂਸਲ ਨੂੰ ਦਿੱਤੇ ਗਏ ਪੰਜ ਈ ਰਿਕਸ਼ਾ ਅਤੇ ਅੱਠ ਪੁਆਇੰਟ ਪੰਜਾਹ ਲੱਖ ਰੁਪਏ ਦੀ ਫੋਗਿੰਗ ਮਸ਼ੀਨ ਤੇ ਦੋ ਪੁਆਇੰਟ ਪਚਵੰਜਾ ਲੱਖ ਰੁਪਏ ਅਤੇ ਟੈਂਕਰ ਤੇ ਜੋ ਪੈਸੇ ਖਰਚ ਕੀਤੇ ਹਨ, ਉਹ ਲੋਕਾਂ ਨੂੰ ਸਹੂਲਤਾਂ ਦੇ ਲਈ ਹੋਏ ਹਨ। ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਨਗਰ ਕੌਂਸਲ ਨੂੰ ਛੇ ਪੁਆਇੰਟ ਬਾਈ ਲੱਖ ਰੁਪਏ ਦੀ ਕੀਮਤ ਦੀਆਂ ਦੋ ਟਰਾਲੀਆਂ ਅਤੇ ਰੇਹੜੀਆਂ ਦਿੱਤੀਆਂ ਜਾ ਚੁੱਕੀਆਂ ਹਨ, ਤਾਂ ਜੋ ਸ਼ਹਿਰ ਦੀ ਸਾਫ਼ ਸਫਾਈ ਦੇ ਵਿੱਚ ਕੋਈ ਵੀ ਕਮੀ ਨਾ ਆ ਸਕੇ।
ਅਹ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਨਗਰ ਕੌਂਸਲ ਬਸੀ ਪਠਾਣਾ ਵਿਖੇ ਆਪਾਂ ਨੇ ਬਹੁਤ ਲੰਮੇ ਸਮੇਂ ਤੋਂ ਜਿਹੜੀ ਸ਼ਹਿਰ ਵਾਸੀਆਂ ਦੀ ਮੰਗ ਵੀ ਹੈ ਤੇ ਲ- ਜਿਹੜੀ ਬਹੁਤ ਲੋੜ ਵੀ ਸੀ, ਸਫਾਈ ਦੇ ਨੂੰ ਜ਼ਰੂਰ ਮੁੱਖ ਰੱਖਦੇ ਹੋਏ, ਸਫਾਈ ਦਾ ਧਿਆਨ ਰੱਖਦੇ ਹੋਏ ਅੱਜ ਈ ਰਿਕਸ਼ਾ ਜਿਹੜੇ ਨੇ ਪੰਜ, ਉਹ ਤੋਰੇ ਗਏ ਨੇ ਜੀ। ਗਿੱਲਾ ਕੂੜਾ ਤੇ ਸੁੱਕਾ ਕੂੜਾ ਇਕੱਠੇ ਕਰਨਗੇ ਉਹ। ਔਰ ਇੱਕ ਫੋਗਿੰਗ ਮਸ਼ੀਨ ਜਿਹੜੀ ਇੱਕ ਨਵੀਂ ਲਿਆਂਦੀ ਗਈ ਹੈ, ਵਧੀਆ ਫੋਗਿੰਗ ਮਸ਼ੀਨ ਜਿਹੜੀ ਸ਼ਹਿਰ ਦੇ ਵਿੱਚ ਫੋਗਿੰਗ ਕਰੂਗੀ। ਤੇ ਟੈਂਕਰ ਇੱਕ ਤੋਰਿਆ ਗਿਆ ਇੱਥੋਂ ਅੱਜ, ਦੋ ਟਰਾਲੀਆਂ ਨੇ, ਹੱਥ ਰੇਹੜੀਆਂ। ਤਕਰੀਬਨ ਅੱਜ ਅ, ਇਹ ਅ, ਜਿਹੜਾ ਸਮਾਨ ਆ ਸਫਾਈ ਦੇ ਲਈ ਆਪਾਂ ਨੇ ਕੀਤਾ, ਕਿਉਂਕਿ ਬਸੀ ਸ਼ਹਿਰ ਦੇ ਵਿੱਚ ਬਹੁਤ ਲੋੜ ਹੈਗੀ ਆ ਸਫਾਈ ਦੇ ਲਈ। ਇਸ ਕਰਕੇ ਸਾਰੇ ਸਾਡੇ ਇੱਥੇ ਕੌਂਸਲਰ ਸਾਹਿਬਾਨ, ਹੋਰ ਸਾਰੇ ਸਾਥੀ, ਸ਼ਹਿਰ ਦੇ ਨਿਵਾਸੀ ਸਾਰੇ ਅੱਜ ਅਸੀਂ ਇਹ ਇਸ ਸ਼ੁਭ ਮੌਕੇ ਤੇ ਇਕੱਠੇ ਹੋਏ ਆ ਤੇ ਸ਼ਹਿਰ ਵਾਸੀਆਂ ਨੂੰ ਇੱਕ ਨਵੀਂ ਸੁਗਾਤ ਹੈ, ਨਵਾਂ ਤੋਹਫਾ, ਤੇ ਅਸੀਂ ਸ਼ਹਿਰ ਦੇ ਵਿੱਚ ਜੋ ਵੀ ਸਫਾਈ ਦਾ ਕੰਮ ਆ, ਚਾਹੇ ਸ਼ਹਿਰ ਦੇ ਅਹ, ਆਪਾਂ ਕੋਈ ਵੀ ਕੰਸਟਰਕਸ਼ਨ ਦਾ ਕੰਮ ਆ, ਆਪਾਂ ਸਾਰਾ ਵਧੀਆ ਤਰੀਕੇ ਦੇ ਨਾਲ ਸਿਰੇ ਚੜਾਵਾਂਗੇ।
ਐਸਟੀ ਐਸਟੀਮੇਟਡ ਕਾਸਟ
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਉਹ ਕੂੜਾ ਗਿੱਲਾ ਸੁੱਕਾ?
ਜੀ ਬਿਲਕੁਲ ਬਿਲਕੁਲ। ਮੇਰੀ ਲੋਕਾਂ ਨੂੰ ਅਹ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਆਹ ਹੱਥ ਬੰਨ੍ਹਦਾ ਮੈਂ, ਕਿਉਂਕਿ ਆਪਣਾ ਸ਼ਹਿਰ ਆ, ਇਹਨੂੰ ਸਾਫ਼ ਸੁਥਰਾ ਰੱਖੀਏ, ਇਹਨੂੰ ਵਧੀਆ ਰੱਖੀਏ ਤੇ ਗਿੱਲਾ ਕੂੜਾ, ਸੁੱਕਾ ਕੂੜਾ ਤੁਹਾਡੇ ਕੋਲੇ ਟਰਾ- ਰੇਹੜੀਆਂ ਵੀ ਜਾਂਦੀਆਂ ਨੇ ਤੇ ਅੱਜ ਆ- ਆਟੋ ਵੀ ਤੋਰੇ ਨੇ ਆਪਾਂ ਨੇ, ਇਹਨਾਂ 'ਚ ਪਾ ਦਿਆ ਕਰੀਏ, ਕਿਉਂਕਿ ਤੁਸੀਂ ਦੇਖਿਆ ਹੋਊਗਾ ਸਾਡੇ ਸ਼ਹਿਰ ਦੇ ਬਾਹਰੋਂ ਬਾਹਰ ਜਿਹੜਾ ਉਹ ਗੰਦਗੀ ਦੇ ਢੇਰ ਜਿਹੜੀਆਂ ਲੱਗਦੇ ਜਾ ਰਹੇ ਨੇ, ਉਹਦਾ ਕਾਰਨ ਕੀ ਆ? ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ, ਹੱਥ ਬੰਨ੍ਹ ਕੇ ਯਾਰ ਬੇਨਤੀ ਕਰਦਾ ਮੈਂ ਤੁਹਾਨੂੰ, ਐਦਾਂ ਆਪਾਂ ਨਾ ਕਰੀਏ, ਕਿਉਂਕਿ ਆਪਣੇ ਕਾਫੀ ਧਾਰਮਿਕ ਜਗ੍ਹਾ ਨੇ ਜਿਹੜੀਆਂ ਜਿੱਥੋਂ ਲੰਘ ਕੇ ਜਾਂ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਆ ਤੇ ਉੱਥੇ ਅਹ, ਦੇਖੋ ਆਪਣੇ ਸ਼ਹਿਰ 'ਚ ਕੋਈ ਬਾਹਰੋਂ ਆ ਤਾਂ ਆਉਂਦਾ ਨਹੀਂ ਕਿ ਆਪਾਂ ਅਸੀਂ ਕੋਈ ਵੀ ਉੱਥੇ ਕੂੜਾ ਸਿੱਟ ਲਿਆ, ਕਿਸੇ ਨੇ ਆ ਕੇ ਗੰਦ ਪਾ ਲਿਆ। ਸੋ ਆਪਾਂ ਆਪਣਾ ਸ਼ਹਿਰ ਹੈ, ਇਹਨੂੰ ਸਾਫ਼ ਸੁਥਰਾ ਰੱਖੀਏ। ਸਰਕਾਰ ਅਹ, ਆਪਣੇ ਸਫਾਈ ਦੇ ਜਿਹੜਾ ਅਹ, ਕੰਮ ਆ ਉਹਦੇ ਲਈ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਫਾਈ ਦਾ ਆਪਾਂ ਆਪ ਧਿਆਨ ਰੱਖੀਏ ਤੇ ਇਹਨਾਂ ਦਾ ਅਹ, ਪੂਰਾ ਸਹਿਯੋਗ ਕਰੀਏ ਤੇ ਇਹਨਾਂ ਦਾ ਲਾਹਾ ਲਈਏ ਜਿਹੜੇ ਆਪਾਂ ਇੰਨੇ ਪੈਸੇ ਲਾਏ ਨੇ ਇਸ ਕੰਮ ਲਈ। ਬਹੁਤ ਬਹੁਤ ਧੰਨਵਾਦ।
Aone punjabi TV ਦੇ ਲਈ ਬੱਸੀ ਪਠਾਣਾ ਤੋਂ ਸਾਹਿਬ ਮੜਕਨ ਦੀ ਰਿਪੋਰਟ।
ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਪਿੰਡਾਂ ਅਤੇ ਸ਼ਹਿਰਾਂ ਦਾ ਸਰਬਪੱਖੀ ਵਿਕਾਸ ਕਰਾਉਣ ਦੇ ਲਈ ਇਤਿਹਾਸਕ ਫੈਸਲੇ ਕੀਤੇ ਜਾ ਰਹੇ ਹਨ ਅਤੇ ਵਿਕਾਸ ਕੰਮਾਂ ਦੇ ਵਿੱਚ ਕਿਸੇ ਕਿਸਮ ਦੀ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਬੱਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਨਗਰ ਕੌਂਸਲ ਬੱਸੀ ਪਠਾਣਾ ਨੂੰ ਤੇਰਾਂ ਪੁਆਇੰਟ ਚੁਤਾਲੀ ਲੱਖ ਰੁਪਏ ਦੀ ਕੀਮਤ ਦੇ ਪੰਜ ਈ ਰਿਕਸ਼ਾ, ਫੋਗਿੰਗ ਮਸ਼ੀਨ ਅਤੇ ਇੱਕ ਪਾਣੀ ਦਾ ਟੈਂਕਰ ਸੌਂਪਣ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ। ਉਹਨਾਂ ਨੇ ਦੱਸਿਆ ਕਿ ਨਗਰ ਕੌਂਸਲ ਨੂੰ ਦਿੱਤੇ ਗਏ ਪੰਜ ਈ ਰਿਕਸ਼ਾ ਅਤੇ ਅੱਠ ਪੁਆਇੰਟ ਪੰਜਾਹ ਲੱਖ ਰੁਪਏ ਦੀ ਫੋਗਿੰਗ ਮਸ਼ੀਨ ਤੇ ਦੋ ਪੁਆਇੰਟ ਪਚਵੰਜਾ ਲੱਖ ਰੁਪਏ ਅਤੇ ਟੈਂਕਰ ਤੇ ਜੋ ਪੈਸੇ ਖਰਚ ਕੀਤੇ ਹਨ, ਉਹ ਲੋਕਾਂ ਨੂੰ ਸਹੂਲਤਾਂ ਦੇ ਲਈ ਹੋਏ ਹਨ। ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਨਗਰ ਕੌਂਸਲ ਨੂੰ ਛੇ ਪੁਆਇੰਟ ਬਾਈ ਲੱਖ ਰੁਪਏ ਦੀ ਕੀਮਤ ਦੀਆਂ ਦੋ ਟਰਾਲੀਆਂ ਅਤੇ ਰੇਹੜੀਆਂ ਦਿੱਤੀਆਂ ਜਾ ਚੁੱਕੀਆਂ ਹਨ, ਤਾਂ ਜੋ ਸ਼ਹਿਰ ਦੀ ਸਾਫ਼ ਸਫਾਈ ਦੇ ਵਿੱਚ ਕੋਈ ਵੀ ਕਮੀ ਨਾ ਆ ਸਕੇ।
ਅਹ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਨਗਰ ਕੌਂਸਲ ਬੱਸੀ ਪਠਾਣਾ ਵਿਖੇ ਆਪਾਂ ਨੇ ਬਹੁਤ ਲੰਮੇ ਸਮੇਂ ਤੋਂ ਜਿਹੜੀ ਸ਼ਹਿਰ ਵਾਸੀਆਂ ਦੀ ਮੰਗ ਵੀ ਹੈ ਤੇ ਲ- ਜਿਹੜੀ ਬਹੁਤ ਲੋੜ ਵੀ ਸੀ, ਸਫਾਈ ਦੇ ਨੂੰ ਜ਼ਰੂਰ ਮੁੱਖ ਰੱਖਦੇ ਹੋਏ, ਸਫਾਈ ਦਾ ਧਿਆਨ ਰੱਖਦੇ ਹੋਏ ਅੱਜ ਈ ਰਿਕਸ਼ਾ ਜਿਹੜੇ ਨੇ ਪੰਜ, ਉਹ ਤੋਰੇ ਗਏ ਨੇ ਜੀ। ਗਿੱਲਾ ਕੂੜਾ ਤੇ ਸੁੱਕਾ ਕੂੜਾ ਇਕੱਠੇ ਕਰਨਗੇ ਉਹ। ਉਹ ਇੱਕ ਫੋਗਿੰਗ ਮਸ਼ੀਨ ਜਿਹੜੀ ਹੈ ਇੱਕ ਨਵੀਂ ਲਿਆਂਦੀ ਗਈ ਹੈ, ਵਧੀਆ ਫੋਗਿੰਗ ਮਸ਼ੀਨ ਜਿਹੜੀ ਸ਼ਹਿਰ ਦੇ ਵਿੱਚ ਫੋਗਿੰਗ ਕਰੂਗੀ। ਇਹ ਟੈਂਕਰ ਇੱਕ ਤੋਰਿਆ ਗਿਆ ਇੱਥੋਂ ਅੱਜ, ਦੋ ਟਰਾਲੀਆਂ ਨੇ, ਹੱਥ ਰੇਹੜੀਆਂ। ਤਕਰੀਬਨ ਅੱਜ ਅ, ਇਹ ਅ, ਜਿਹੜਾ ਸਮਾਨ ਆ ਸਫਾਈ ਦੇ ਲਈ ਆਪਾਂ ਨੇ ਕੀਤਾ, ਕਿਉਂਕਿ ਬਸੀ ਸ਼ਹਿਰ ਦੇ ਵਿੱਚ ਬਹੁਤ ਲੋੜ ਹੈਗੀ ਆ ਸਫਾਈ ਦੇ ਲਈ। ਇਸ ਕਰਕੇ ਸਾਰੇ ਸਾਡੇ ਇੱਥੇ ਕੌਂਸਲਰ ਸਾਹਿਬਾਨ, ਹੋਰ ਸਾਰੇ ਸਾਥੀ, ਸ਼ਹਿਰ ਦੇ ਨਿਵਾਸੀ ਸਾਰੇ ਅੱਜ ਅਸੀਂ ਇਹ ਇਸ ਸ਼ੁਭ ਮੌਕੇ ਤੇ ਇਕੱਠੇ ਹੋਏ ਆ ਤੇ ਸ਼ਹਿਰ ਵਾਸੀਆਂ ਨੂੰ ਇੱਕ ਨਵੀਂ ਸੁਗਾਤ ਹੈ, ਨਵਾਂ ਤੋਹਫਾ, ਤੇ ਅਸੀਂ ਸ਼ਹਿਰ ਦੇ ਵਿੱਚ ਜੋ ਵੀ ਸਫਾਈ ਦਾ ਕੰਮ ਹੈ, ਚਾਹੇ ਸ਼ਹਿਰ ਦੇ ਅਹ, ਆਪਾਂ ਕੋਈ ਵੀ ਕੰਸਟਰਕਸ਼ਨ ਦਾ ਕੰਮ ਹੈ, ਆਪਾਂ ਸਾਰਾ ਵਧੀਆ ਤਰੀਕੇ ਦੇ ਨਾਲ ਸਿਰੇ ਚੜਾਵਾਂਗੇ।
ਐਸਟੀ ਐਸਟੀਮੇਟਡ ਕਾਸਟ?
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਉਹ ਕੂੜਾ ਗਿੱਲਾ ਸੁੱਕਾ?
ਜੀ ਬਿਲਕੁਲ ਬਿਲਕੁਲ। ਮੇਰੀ ਲੋਕਾਂ ਨੂੰ ਅਹ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਆਹ ਹੱਥ ਬੰਨ੍ਹਦਾ ਮੈਂ, ਕਿਉਂਕਿ ਆਪਣਾ ਸ਼ਹਿਰ ਆ, ਇਹਨੂੰ ਸਾਫ਼ ਸੁਥਰਾ ਰੱਖੀਏ, ਇਹਨੂੰ ਵਧੀਆ ਰੱਖੀਏ ਤੇ ਗਿੱਲਾ ਕੂੜਾ, ਸੁੱਕਾ ਕੂੜਾ ਤੁਹਾਡੇ ਕੋਲੇ ਟਰਾ- ਰੇਹੜੀਆਂ ਵੀ ਜਾਂਦੀਆਂ ਨੇ ਤੇ ਅੱਜ ਆ- ਆਟੋ ਵੀ ਤੋਰੇ ਨੇ ਆਪਾਂ ਨੇ, ਇਹਨਾਂ 'ਚ ਪਾ ਦਿਆ ਕਰੀਏ, ਕਿਉਂਕਿ ਤੁਸੀਂ ਦੇਖਿਆ ਹੋਊਗਾ ਸਾਡੇ ਸ਼ਹਿਰ ਦੇ ਬਾਹਰੋਂ ਬਾਹਰ ਜਿਹੜਾ ਉਹ ਗੰਦਗੀ ਦੇ ਢੇਰ ਜਿਹੜੀਆਂ ਲੱਗਦੇ ਜਾ ਰਹੇ ਨੇ, ਉਹਦਾ ਕਾਰਨ ਕੀ ਆ? ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ, ਹੱਥ ਬੰਨ੍ਹ ਕੇ ਯਾਰ ਬੇਨਤੀ ਕਰਦਾ ਮੈਂ ਤੁਹਾਨੂੰ, ਇਹ ਐਦਾਂ ਆਪਾਂ ਨਾ ਕਰੀਏ, ਕਿਉਂਕਿ ਆਪਣੇ ਕਾਫੀ ਧਾਰਮਿਕ ਜਗ੍ਹਾ ਨੇ ਜਿਹੜੀਆਂ ਜਿੱਥੋਂ ਲੰਘ ਕੇ ਜਾਂ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਆ ਤੇ ਉੱਥੇ ਅਹ, ਦੇਖੋ ਆਪਣੇ ਸ਼ਹਿਰ 'ਚ ਕੋਈ ਬਾਹਰੋਂ ਆ ਤਾਂ ਆਉਂਦਾ ਨਹੀਂ ਕਿ ਆਪਾਂ ਅਸੀਂ ਕੋਈ ਵੀ ਉੱਥੇ ਕੂੜਾ ਸਿੱਟ ਲਿਆ, ਕਿਸੇ ਨੇ ਆ ਕੇ ਗੰਦ ਪਾ ਲਿਆ। ਸੋ ਆਪਾਂ ਆਪਣਾ ਸ਼ਹਿਰ ਹੈ, ਇਹਨੂੰ ਸਾਫ਼ ਸੁਥਰਾ ਰੱਖੀਏ। ਸਰਕਾਰ ਅਹ, ਆਪਣੇ ਸਫਾਈ ਦੇ ਜਿਹੜਾ ਅਹ, ਕੰਮ ਆ ਉਹਦੇ ਲਈ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਫਾਈ ਦਾ ਆਪਾਂ ਆਪ ਧਿਆਨ ਰੱਖੀਏ ਤੇ ਇਹਨਾਂ ਦਾ ਅਹ, ਪੂਰਾ ਸਹਿਯੋਗ ਕਰੀਏ ਤੇ ਇਹਨਾਂ ਦਾ ਲਾਹਾ ਲਈਏ ਜਿਹੜੇ ਆਪਾਂ ਇੰਨੇ ਪੈਸੇ ਲਾਏ ਨੇ ਇਸ ਕੰਮ ਲਈ। ਬਹੁਤ ਬਹੁਤ ਧੰਨਵਾਦ।
Aone punjabi TV ਦੇ ਲਈ ਬੱਸੀ ਪਠਾਣਾ ਤੋਂ ਸਾਹਿਬ ਮਟਕਣ ਦੀ ਰਿਪੋਰਟ।